ਆਮ ਆਦਮੀ ਪਾਰਟੀ ਦੇ MLA ਨੇ ਵਿਜੀਲੈਂਸ ਦੇ ਖਿਲਾਫ ਹੀ ਮੋਰਚਾ ਖੋਲ੍ਹ ਦਿੱਤਾ। ਵਿਜੀਲੈਂਸ ਦੇ ਖਿਲਾਫ ਆਮ ਆਦਮੀ ਪਾਰਟੀ ਦੇ MLA ਨੇ ਝੰਡਾ ਕਿਉਂ ਚੱਕਿਆ? ਕਿਹੜੀ ਗੱਲ ਤੋਂ ਦੁਖੀ ਹੋ ਗਿਆ ਵਿਜੀਲੈਂਸ ਦੇ ਨਾਲ? ਆਖਰਕਾਰ ਆਪਣੀ ਹੀ ਸਰਕਾਰ ਦੇ ਖਿਲਾਫ ਜਾਂ ਉਸ ਦੀ ਸੰਸਥਾ ਦੇ ਖਿਲਾਫ ਆਮ ਆਦਮੀ ਪਾਰਟੀ ਦੇ MLA ਨੂੰ ਝੰਡਾ ਚੁੱਕਣਾ ਪੈ ਗਿਆ, ਆਖਰਕਾਰ ਵਜ੍ਹਾ ਕੀ ਹੈ? ਉਸ ਵਜ੍ਹਾ ਨਾਲ ਵੀ ਸਾਂਝ ਪਾਉਂਦੇ ਆ ਤੇ ਦੱਸਦੇ ਆ ਨਾਲ ਦੀ ਨਾਲ ਕਿ MLA ਕਿਹੜਾ ਤੇ ਕਿਹੜੇ ਹਲਕੇ ਨਾਲ ਸੰਬੰਧ ਰੱਖਦਾ ਹੈ। ਇਹ ਵੀ ਤੁਹਾਨੂੰ ਜਾਣਕਾਰੀ ਦੇਣੀ ਹੈ ਕਿ ਆਖਰਕਾਰ ਇਹ ਕਿਹੜਾ MLA ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਤੇ ਜਾਣ ਤੋਂ ਪਹਿਲਾਂ ਛੋਟੀ ਜੀ ਬੇਨਤੀ, ਜੇਕਰ ਤੁਸੀਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਵੀ ਨਹੀਂ ਦੱਬਿਆ ਤਾਂ ਉਸ ਨੂੰ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਵੇਲੇ ਸਿਰ ਨੋਟੀਫਿਕੇਸ਼ਨ ਅੱਪੜਦੇ ਰਹਿਣ। ਖਬਰ ਕਿੱਥੋਂ ਹੈ ਤੇ ਕੀ ਹੈ? ਆਖਿਰਕਾਰ ਆਮ ਆਦਮੀ ਪਾਰਟੀ ਦਾ ਕਿਹੜਾ MLA ਆਪਣੀ ਹੀ ਪਾਰਟੀ ਦੀ ਸਰਕਾਰ ਦੇ ਵਿੱਚ ਆਪਣੀ ਹੀ ਪਾਰਟੀ ਦੀ ਸਰਕਾਰ ਦੇ ਦੁਆਰਾ ਚਲਾਈ ਜਾਂਦੀ ਵਿਜੀਲੈਂਸ ਤੋਂ ਦੁਖੀ ਹੋ ਗਿਆ, ਯਾਨੀ ਕਿ ਕੁੱਲ ਮਿਲਾ ਕੇ ਕਹਿ ਲਈਏ ਕਿ ਆਪਣੀ ਹੀ ਸਰਕਾਰ ਦੇ ਖਿਲਾਫ ਉਹਨੂੰ ਮੋਰਚਾ ਖੋਲ੍ਹਣਾ ਪੈ ਗਿਆ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੌਰਾਨ ਕਿਵੇਂ ਕੁਝ ਭ੍ਰਿਸ਼ਟਾਚਾਰੀਆਂ ਨੂੰ ਬਚਾਇਆ ਜਾ ਰਿਹਾ ਤੇ ਕੁਝ ਭ੍ਰਿਸ਼ਟਾਚਾਰੀਆਂ ਨੂੰ ਫੜਿਆ ਜਾ ਰਿਹਾ, ਜਾਂ ਫਿਰ ਇਹ ਫੋਕੇ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ ਭ੍ਰਿਸ਼ਟਾਚਾਰ ਪ੍ਰਤੀ ਜ਼ੀਰੋ ਟੋਲਰੈਂਸ ਦੀ ਨੀਤੀ ਰੱਖ ਰਹੇ ਹਾਂ, ਯਾਨੀ ਕਿ ਦੋਗਲੀ ਨੀਤੀ ਜਿਹੜੀ ਹੈ ਉਸ ਨੂੰ ਵੀ ਉਜਾਗਰ ਕੀਤਾ ਇਸ MLA ਨੇ। ਇਹ MLA ਕੋਈ ਹੋਰ ਨਹੀਂ, ਇਹ MLA ਲੁਧਿਆਣਾ ਜ਼ਿਲ੍ਹੇ ਤੋਂ ਹਲਕਾ ਰਾਏਕੋਟ ਤੋਂ ਵਿਧਾਇਕ ਠੇਕੇਦਾਰ ਹੁਰੀ ਨੇ। ਠੇਕੇਦਾਰ ਹਾਕਮ ਸਿੰਘ ਨੇ ਜਿਹੜਾ ਇਹ ਨਵਾਂ ਖੁਲਾਸਾ ਕੀਤਾ, ਆਪਣੀ ਹੀ ਪਾਰਟੀ ਦੀ ਸਰਕਾਰ ਦੇ ਵਿੱਚ ਵਿਜੀਲੈਂਸ ਦੇ ਖਿਲਾਫ ਮੋਰਚਾ ਖੋਲ੍ਹਿਆ, ਉਹ ਇਹ ਹੈ ਕਿ ਐਸਡੀਐਮ ਰਾਏਕੋਟ ਐਸਡੀਐਮ ਰਾਏਕੋਟ ਨੇ ਜਿਹੜਾ ਉਹਨਾਂ ਦੀ ਗ੍ਰਿਫਤਾਰੀ ਨਹੀਂ ਕਰ ਰਹੀ ਵਿਜੀਲੈਂਸ। ਮਾਮਲਾ ਕੁਝ ਇਸ ਤਰ੍ਹਾਂ ਕਿ ਐਸਡੀਐਮ ਦੇ ਦਫ਼ਤਰ ਦੇ ਵਿੱਚੋਂ ਲਗਭਗ ਚੌਵੀ ਪੱਚੀ ਲੱਖ ਰੁਪਇਆ ਜਿਹੜਾ ਬਰਾਮਦ ਹੋਇਆ। ਉਸ ਬਰਾਮਦਗੀ ਤੋਂ ਬਾਅਦ ਵਿਜੀਲੈਂਸ ਨੇ ਜਿਹੜਾ ਉੱਥੇ ਸਟੈਨੋ ਸੀਗਾ ਐਸਡੀਐਮ ਦਾ, ਉਹਨੂੰ ਤਾਂ ਗ੍ਰਿਫਤਾਰ ਕਰ ਲਿਆ, ਪਰ ਗ੍ਰਿਫਤਾਰੀ ਵਿਜੀਲੈਂਸ ਜਿਹੜੀ ਆ ਹਾਲੇ ਤੱਕ ਜਿਹੜੇ ਐਸਡੀਐਮ ਨੇ ਉਹਨਾਂ ਦੀ ਨਹੀਂ ਕਰ ਰਹੀ। ਇਸੇ ਗੱਲੋਂ ਵਿਧਾਇਕ ਸਾਹਿਬ ਦੁਖੀ ਨੇ ਤੇ ਉਹ ਕਹਿੰਦੇ ਨੇ ਕਿ ਭਗਵੰਤ ਮਾਨ ਸਰਕਾਰ ਨੂੰ ਬਦਨਾਮ ਕਰ ਰਹੇ ਨੇ ਇਹ ਅਧਿਕਾਰੀ ਅਧਿਕਾਰੀ ਜਾਣਬੁੱਝ ਕੇ ਵਿਜੀਲੈਂਸ ਦੀ ਮਿਲੀ ਭੁਗਤ ਹੈ ਜਾਂ ਵਿਜੀਲੈਂਸ ਦਾ ਕੋਈ ਚੱਕਰ ਹੈ ਜਿਹਦੇ ਕਰਕੇ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਆਮ ਆਦਮੀ ਪਾਰਟੀ ਦੇ ਹਲਕਾ ਰਾਏਕੋਟ ਤੋਂ ਵਿਧਾਇਕ ਹਾਕਮ ਸਿੰਘ ਠੇਕੇਦਾਰ ਨੇ ਵਿਜੀਲੈਂਸ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ। ਉਹਨਾਂ ਨੇ ਐਸਡੀਐਮ ਦਫ਼ਤਰ ਚੋਂ ਚੌਵੀ ਲੱਖ ਰੁਪਏ ਤੋਂ ਵੱਧ ਦੀ ਨਕਦੀ ਮਿਲਣ ਦੇ ਮਾਮਲੇ 'ਚ ਤਿੰਨ ਹਫ਼ਤਿਆਂ ਬਾਅਦ ਵੀ ਐਸਡੀਐਮ ਗੁਰਬੀਰ ਸਿੰਘ ਕੋਹਲੀ ਦੀ ਗ੍ਰਿਫਤਾਰੀ ਨਾ ਹੋਣ ਤੇ ਸਵਾਲ ਚੁੱਕੇ ਨੇ। ਉਹਨਾਂ ਨੇ ਐਸਡੀਐਮ ਕੋਹਲੀ ਨੂੰ ਗ੍ਰਿਫਤਾਰ ਕਰਨ ਵਿੱਚ ਦੇਰੀ ਲਈ ਵਿਜੀਲੈਂਸ ਵਿਭਾਗ ਦੇ ਅਧਿਕਾਰੀਆਂ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਮਾਮਲਾ ਕੁਝ ਇਸ ਤਰ੍ਹਾਂ ਕਿ ਵਿਜੀਲੈਂਸ ਨੇ ਜਿਹੜਾ ਉਹ ਬਾਰਾਂ ਜੂਨ ਨੂੰ ਐਸਡੀਐਮ ਰਾਏਕੋਟ ਦੇ ਸਟੈਨੋ ਜਤਿੰਦਰ ਸਿੰਘ ਟੀਨਾ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਦੀ ਅਲਮਾਰੀ ਦੇ ਵਿੱਚੋਂ ਚੌਵੀ ਲੱਖ ਛੇ ਹਜ਼ਾਰ ਰੁਪਏ ਦੀ ਨਕਦੀ ਬਰਾਮਦ ਹੋਈ ਸੀ। ਇਸ ਮਾਮਲੇ ਦੇ ਵਿੱਚ ਇੱਕ ਅਕਾਲੀ ਆਗੂ ਜਿਸ ਦਾ ਨਾਮ ਸੁਖਜੀਤ ਸਿੰਘ ਬੱਗੀ ਵਾਸੀ ਝੋਰੜਾ ਹੈ, ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੇ ਇਹ ਇਲਜ਼ਾਮ ਨੇ ਕਿ ਉਹਨੇ ਆਪਣੇ ਇੱਕ ਜ਼ਮੀਨ ਦੇ ਮਾਮਲੇ ਨੂੰ, ਜੋ ਕਿ ਐਸਡੀਐਮ ਰਾਏਕੋਟ ਦੀ ਅਦਾਲਤ ਦੇ ਵਿੱਚ ਚੱਲ ਰਿਹਾ ਸੀ, ਉਸ ਨੂੰ ਆਪਣੇ ਹੱਕ 'ਚ ਕਰਾਉਣ ਦੇ ਲਈ ਇਹ ਪੈਸੇ ਦਿੱਤੇ ਸੀ। ਇਸ ਮਾਮਲੇ ਵਿੱਚ ਸਟੈਨੋ ਵੀ ਗ੍ਰਿਫਤਾਰ ਹੋ ਗਿਆ ਤੇ ਅਕਾਲੀ ਆਗੂ ਵੀ ਗ੍ਰਿਫਤਾਰ ਹੋ ਗਿਆ। ਹੁਣ ਆਮ ਆਦਮੀ ਪਾਰਟੀ ਦਾ ਵਿਧਾਇਕ ਤੇ ਉੱਥੋਂ ਦੇ ਆਲੇ ਦੁਆਲੇ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਸਾਹਿਬਾਨ ਨੇ, ਉਹ ਇਹ ਗੱਲ ਕਹਿ ਰਹੇ ਨੇ ਕਿ ਵਿਜੀਲੈਂਸ ਜਾਣ ਬੁੱਝ ਕੇ ਜਿਹੜਾ ਐਸਡੀਐਮ ਕੋਹਲੀ ਹੈ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਐਸਡੀਐਮ ਕੋਹਲੀ ਨੂੰ ਬਚਾਇਆ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਵਿਜੀਲੈਂਸ ਦੇ ਕੁਝ ਅਧਿਕਾਰੀ ਸਰਕਾਰ ਵੱਲੋਂ ਚਲਾਏ ਜਾ ਰਹੇ ਭ੍ਰਿਸ਼ਟਾਚਾਰ ਵਿਰੋਧੀ ਮਿਸ਼ਨ ਨੂੰ ਦੇ ਵਿੱਚ ਰੋੜਾ ਬਣ ਰਹੇ ਨੇ ਤੇ ਜਾਣਬੁੱਝ ਕੇ ਉਸ ਨੂੰ ਡੀਰੇਲ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਮਸਲਾ ਇਹ ਹੈ ਕਿ ਫਿਰ ਇਦਾਂ ਕਿਵੇਂ ਹੋ ਸਕਦਾ ਹੈ, ਜਦੋਂ ਜਿਹੜੀ ਪਾਰਟੀ ਦੀ ਸਰਕਾਰ ਹੋਵੇ ਕੱਟੜ ਇਮਾਨਦਾਰਾਂ ਦੀ ਤੇ ਉਸ ਪਾਰਟੀ ਦੇ ਵਿੱਚ ਜ਼ੀਰੋ ਟੋਲਰੈਂਸ ਭ੍ਰਿਸ਼ਟਾਚਾਰ ਦੇ ਖਿਲਾਫ ਹੋਵੇ, ਤੇ ਫਿਰ ਇੱਕ ਐਸਡੀਐਮ ਜਿਹਦੇ ਦਫ਼ਤਰ ਦੀ ਅਲਮਾਰੀ ਚੋਂ ਚੌਵੀ ਲੱਖ ਛੇ ਹਜ਼ਾਰ ਰੁਪਏ ਦੀ ਬਰਾਮਦਗੀ ਹੋਈ ਹੋਵੇ ਤੇ ਦੋ ਜਾਣੇ ਗ੍ਰਿਫਤਾਰ ਹੋ ਚੁੱਕੇ ਹੋਣ, ਤੇ ਉਹ ਐਸਡੀਐਮ ਤੋਂ ਕੋਈ ਪੁੱਛ ਨਹੀਂ, ਕੋਈ ਗਿੱਛ ਨਹੀਂ। ਕਿੰਨਾ ਸਮਾਂ ਹੋ ਚੱਲਿਆ? ਬਾਰਾਂ ਜੂਨ ਦੀ ਦੁਬਾਰਾ ਜੁਲਾਈ ਇੱਕ ਮਹੀਨਾ ਹੋਣ ਚੱਲਿਆ, ਇੱਕ ਮਹੀਨੇ ਦੇ ਲਗਭਗ ਸਮਾਂ ਹੋ ਚੱਲਿਆ, ਕਿਉਂ ਨਹੀਂ ਗ੍ਰਿਫਤਾਰ ਹੋ ਰਿਹਾ? ਯਾਨੀ ਕਿ ਇਹ ਇਸ ਗੱਲ ਵੱਲ ਵੀ ਇਸ਼ਾਰਾ ਕਰਦਾ ਹੈ, ਵਿਧਾਇਕ ਸਾਹਿਬ ਤਾਂ ਦੁਖੀ ਹੈ ਹੀ ਹੈ ਨਹੀਂ, ਇਹ ਇਸ ਗੱਲ ਵੱਲ ਵੀ ਇਸ਼ਾਰਾ ਕਰਦਾ ਕਿ ਜਿਹੜੀ ਜ਼ੀਰੋ ਟੋਲਰੈਂਸ ਦੀ ਨੀਤੀ ਹੈ ਉਹ ਕੁਝ ਲੋਕਾਂ ਲਈ ਜ਼ੀਰੋ ਟੋਲਰੈਂਸ ਤੇ ਹੈ, ਕੁਝ ਲੋਕਾਂ ਲਈ ਜ਼ੀਰੋ ਦਸ਼ਮਲਵ ਦੋ ਟੋਲਰੈਂਸ ਤੇ ਹੈ, ਕੁਝ ਲੋਕਾਂ ਲਈ ਇੱਕ ਦਸ਼ਮਲਵ ਪੰਜ ਟੋਲਰੈਂਸ ਤੇ ਹੈ। ਯਾਨੀ ਕਿ ਬੰਦਾ, ਵਿਅਕਤੀ ਤੇ ਅਹੁਦਾ ਤੇ ਕਿੱਥੋਂ ਕੀ ਮਿਲ ਰਿਹਾ ਤੇ ਕੀ ਨਹੀਂ ਮਿਲ ਰਿਹਾ ਉਸ ਆਧਾਰ ਤੇ ਹੈ। ਇਸ ਦਾ ਇਸ਼ਾਰਾ ਤਾਂ ਇਹੀ ਹੋ ਸਕਦਾ ਨਾ, ਨਹੀਂ ਤਾਂ ਫਿਰ ਜਦੋਂ ਜ਼ੀਰੋ ਟੋਲਰੈਂਸ ਹੈ, ਚਾਹੇ ਉਹ ਐਸਡੀਐਮ ਹੈ, ਚਾਹੇ ਉਹ ਕੱਲ੍ਹ ਬਰਖਾਸਤ ਕੀਤਾ ਡੀਐਸਪੀ ਹੈ, ਫਿਰ ਤਾਂ ਸਾਰੇ ਇੱਕ ਬਰਾਬਰ ਨੇਗੇ, ਫਿਰ ਤਾਂ ਕੋਈ ਮਸਲਾ ਹੀ ਨਹੀਂਗਾ। ਪਰ ਹੁਣ ਇਹ ਗੱਲ ਤਾਂ ਆਮ ਆਦਮੀ ਪਾਰਟੀ ਨੇ ਸਪਸ਼ਟ ਕਰਨੀ ਹੈ ਕਿ ਉਹਨਾਂ ਦਾ MLA ਕਿਹੜੀ ਗੱਲੋਂ ਦੁਖੀ ਹੈ, ਕਿ vigilance pick and choose the policy ਤੇ ਕੰਮ ਕਰਦੀ ਹੈ ਜਾਂ ਇੱਕ ਸਾਰਤਾ 'ਚ ਜਿਹੜਾ ਮੁਲਜ਼ਮ ਉਹ ਮੁਲਜ਼ਮ ਹੈ, ਉਹਦੇ ਲਈ ਉਹ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਕੋਈ ਨਿੱਕਾ ਨਹੀਂ, ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਕੋਈ ਚਿੱਟਾ ਨਹੀਂ, ਕੋਈ ਕਾਲਾ ਨਹੀਂ ਵਾਲੀ ਪਾਲਿਸੀ ਹੈ। ਪਰ ਜੇ ਹਾਕਮ ਸਿੰਘ ਠੇਕੇਦਾਰ ਦੀ ਗੱਲ ਮੰਨ ਲਈ ਜਾਵੇ, ਇਸ ਤਰ੍ਹਾਂ ਨਹੀਂ ਹੈ, ਇਸ ਤਰ੍ਹਾਂ ਹੀ ਨਹੀਂ ਹੈਗਾ। ਹਾਕਮ ਸਿੰਘ ਠੇਕੇਦਾਰ ਦੇ ਹਿਸਾਬ ਨਾਲ ਤਾਂ ਇਹ ਨੀਤੀ ਪਿਕ ਐਂਡ ਚੂਜ਼ ਦੀ ਨਜ਼ਰ ਆਉਂਦੀ ਹੈ। ਹੁਣ ਸਰਕਾਰ ਕਿਵੇਂ ਇਹ 'ਤੇ ਕਾਰਵਾਈ ਕਰਦੀ ਹੈ ਤਾਂ ਹੁਣ ਸਰਕਾਰ ਦੱਸ ਸਕਦੀ।